ਦਿੱਲੀ ਦੀ ਨਵੀਂ ਸੀਐਮ ਦਾ ਐਲਾਨ ਹੋ ਚੁੱਕਿਆ ਹੈ ਦੱਸਦੀ ਹੈ ਕਿ ਰੇਖਾ ਗੁਪਤਾ ਨੂੰ ਸੀਐਮ ਐਲਾਨਿਆ ਗਿਆ ਹੈ ਤਾਂ ਅੱਜ ਮੁੱਖ ਮੰਤਰੀ ਦੇ ਅਹੁਦੇ ਵਜੋਂ ਸੌਣ ਚੁੱਕਣਗੇ ਰੇਖਾ ਗੁਪਤਾ ਤੇ ਅੱਜ ਰਾਮ ਲੀਲਾ ਮੈਦਾਨ ਦੇ ਵਿੱਚ ਇਹ ਸੌਣ ਚੁੱਕ ਸਮਾਗਮ ਹੋਣ ਜਾ ਰਿਹਾ ਹੈ ਜਿਸ ਦੇ ਵਿੱਚ ਅੱਜ ਦੁਪਹਿਰ 12:30 ਵਜੇ ਦੇ ਕਰੀਬ ਸੋਚ ਚੁੱਕ ਸਮਾਗਮ ਸ਼ੁਰੂ ਹੋਵੇਗਾ ਜਿਸ ਦੇ ਵਿੱਚ ਪੀਐਮ ਸਮੇਤ ਕਈ ਸੂਬਿਆਂ ਦੇ ਸੀਐਮ ਸ਼ਾਮਿਲ ਹੋਣਗੇ ਤਾਂ ਪੈਦਾ ਜੀ ਕਿ ਦਿੱਲੀ ਦੇ ਵਿੱਚ ਚੌਥੀ ਵਾਰ ਮਹਿਲਾ ਮੁੱਖ ਮੰਤਰੀ ਬਣਣਗੇ ਰੇਖਾ ਗੁਪਤਾ ਤਾਂ ਦੱਸਦੇ ਕਿ ਦਿੱਲੀ ਦੇ ਵਿੱਚ ਪਹਿਲਾਂ ਵੀ ਮਹਿਲਾ ਮੁੱਖ ਮੰਤਰੀ ਰਹੀਆਂ ਨੇ ਪਰ ਹੁਣ ਚੌਥੀ ਵਾਰ ਭਾਜਪਾ ਦੇ ਕੈਂਡੀਡੇਟ ਜਿਹੜੇ ਕਿ ਮੁੱਖ ਮੰਤਰੀ ਹੋਣਗੇ ਜੀ ਭਾਜਪਾ ਦੇ ਵੱਲੋਂ ਰੇਖਾ ਗੁਪਤਾ ਨੂੰ ਸੀਐਮ ਐਲਾਨਿਆ ਗਿਆ ਹੈ ਤਾਂ ਸ਼ਾਲੀਮਾਰ ਬਾਗ ਤੋਂ ਵਿਧਾਇਕ ਚੁਣੀ ਗਈ ਅਤੇ ਕਰੀਬ 30000 ਵੋਟਾਂ ਦੇ ਮਾਰਜਿਨ ਦੇ ਨਾਲ ਉਹ ਜਿੱਤੇ ਸਨ ਜਿਸ ਤੋਂ ਬਾਅਦ ਹੀ ਫੈਸਲਾ ਲਿਆ ਗਿਆ ਕਿ ਰੇਖਾ ਗੁਪਤਾ ਨੂੰ ਦਿੱਲੀ ਦੀ ਸੀਐਮ ਬਣਾਇਆ ਜਾਵੇਗਾ ਤੇ ਰੇਖਾ ਗੁਪਤਾ ਹੁਣ ਅੱਜ ਮੁੱਖ ਮੰਤਰੀ ਦੇ ਅਹੁਦੇ ਵਜੋਂ ਸੌਣ ਚੁੱਕਣਗੇ ਦੁਪਹਿਰ 12:30 ਦੇ ਕਰੀਬ ਜਿਹੜਾ ਇਹ ਸੌਣ ਚੁੱਕ ਸਮਾਗਮ ਹੈ ਸ਼ੁਰੂ ਹੋਣ ਜਾ ਰਿਹਾ ਹੈ ਦੱਸ ਦਈਏ ਕਿ ਆ ਇਸ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਫੀ ਜਦੋਜਹਿਦ ਰਹੀ ਹਰੇਕ ਪਾਰਟੀ ਨੇ ਆਪਣਾ ਜੋਰ ਅਜ਼ਮਾਇਆ ਪਰ ਬੀਜੇਪੀ ਬਹੁਮਤ ਦੇ ਨਾਲ ਜਿੱਤੀ ਅਤੇ ਬੀਜੇਪੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਵੋਟਾਂ ਨੇ ਉਹ ਲੋਕਾਂ ਦੇ ਵੱਲੋਂ ਪਾਈਆਂ ਗਈਆਂ ਅਤੇ ਬੀਜੇਪੀ ਦੇ ਵੱਡੀ ਜਿੱਤ ਹੈ ਜਿਹੜੀ ਉਹ 27 ਸਾਲ ਬਾਅਦ ਮਿਲਦੀ ਹੈ ਤੇ 27 ਸਾਲ ਬਾਅਦ ਜਿਹੜਾ ਰਿਕਾਰਡ ਹੈ ਉਹ ਟੁੱਟਦਾ ਹੈ ਤੇ ਬੀਜੇਪੀ ਆਪਣਾ ਗੜ ਬਣਾਉਣ ਦੇ ਵਿੱਚ ਮੁਰ ਤੋਂ ਕਾਮਯਾਬ ਹੁੰਦੀ ਹੈ ਤਾਂ ਦੱਸਦੀ ਹੈ ਕਿ ਦਿੱਲੀ ਦੇ ਹੁਣ ਮੁੱਖ ਮੰਤਰੀ ਹੋਣਗੇ ਰੇਖਾ ਗੁਪਤਾ ਜਿਹੜੇ ਅੱਜ ਸੀਐਮ ਦੇ ਅਹੁਦੇ ਦੇ ਵਜੋਂ ਅੱਜ ਸੌ ਚੁੱਕਣਗੇ this program is sponsored by the singla office bakers field for all your immigration family law needs Call or scan QR code to contact us. Rodis Inc million miles with smile or scan QR code to contact us. Flankworth truck repair trust we build in truck repair or scan QR code to contact us. The masala twist oxnard fine authentic indian cuisine or scan QR code to contact us. Pizza twist taste with twist order today call or visit website or scan QR code to contact us. New India market or scan QR code to contact us taba indian cuisine tracy find authentic indian cuisine in tracy or scan qr code to contact us bila market scan qr code to contact us simi valley family dental office or scan qr code to contact us samra produce largest variety of indian vegetables and fruits in the usc scan this qr code to contact us mountain mike pizza scan this qr code to contact us Apa made and served with love. Scan this QR code to contact us. Krishan Kumar, covered California certified agency manager who can help you, your family, and your small business with health insurance. Call at 1-877-830-3270 or scan QR code to call or text.